ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ ਨਵੇਂ ਬਲੌਗ ਨਾਲ। ਆਹ ਦੇਖੋ ਜੀ, ਇਹ ਜਿਹੜੇ ਕੰਪਨੀਆਂ 'ਚ ਕੰਮ ਹੁੰਦੇ ਆ, ਏਜੰਸੀਆਂ 'ਚ, ਇਹ ਇੱਕ ਨੰਬਰ ਕੰਮ ਹੁੰਦੇ ਆ। ਦੇਖੋ, ਆਹ ਗੱਡੀ ਦਾ ਕੰਮ ਹੋ ਰਿਹਾ। ਇਹਨੂੰ ਮੁੰਡੇ ਨੂੰ ਪੁੱਛਦੇ ਆ ਵੀ ਕੀ ਕੀ ਹੋਇਆ ਇਹਦਾ, ਕੀ ਕਰਨਾ। ਹਾਂ ਜੀ ਫੋਰਮੈਨ ਜੀ, ਕੀ ਹਾਲ ਨੇ ਜੀ?
ਹਾਂਜੀ ਸਰ, ਵਧੀਆ ਵਧੀਆ, ਤੁਸੀਂ ਸੁਣਾਓ ਆਪਣਾ।
ਇਹਦਾ ਕੀ ਕਰਿਆ?
ਇਹਦੀ ਆਪਾਂ ਇੱਕ ਤਾਂ ਲੈਗ ਲਾਈ ਆ ਨਵੀਂ ਜੀ, ਲੱਗ ਗਈ ਸੀ ਮੂਹਰੋਂ, ਮੇਜਰ ਸੀ ਗੱਡੀ ਜੀ ਇਹ।
ਹਾਂ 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 ਹਾਂ।
ਆਹ ਪੀਸ ਪਾਏ ਨੇ ਜੀ ਨਵੇਂ ਇਹਦੇ, ਇੱਕ ਤਾਂ ਆਹ ਬੌਂਟ ਪਾਇਆ ਜੀ, ਮੂਹਰੋਂ ਬੰਪਰ ਨਵਾਂ ਜੀ ਇਹਦਾ, ਇੱਧਰੋਂ ਫੈਂਡਰ ਆਈ ਇਹਦਾ ਨਵਾਂ, ਇੱਧਰੋਂ ਫੈਂਡਰ ਆਈ ਨਵਾਂ।
ਅੱਛਾ ਅੱਛਾ। ਹਾਂ। ਠੀਕ ਆ। ਠੀਕ ਆ।
ਬਾਕੀ ਆਹ ਪੇਂਟ ਮਾਰਿਆ ਜੀ ਆਪਾਂ ਇਹਦੇ ਪੀਸ ਵੀ ਪੇਂਟ ਮਾਰ ਲੈਂਦੇ ਜੀ ਹਜੇ।
ਠੀਕ ਆ, ਬੋਨਟ ਵੀ ਨਵਾਂ।
ਹਾਂਜੀ, ਆਹ ਚੀਜ਼ ਵੀ ਨਵੀਂ ਹੈ ਜੀ, ਇਹਦੀ ਸਾਰੀ ਸੀਲਿੰਗ ਲਾ ਕੇ ਜੀ ਉਰੇ ਵਧੀਆ ਤਰੀਕੇ ਨਾਲ ਕਰਾਂਗੇ ਜੀ ਰੰਗ।
ਠੀਕ ਆ। ਜੇ ਫਰਕ ਹੈ ਕਿ ਨਹੀਂ ਏਜੰਸੀ ਦੇ ਕੰਮ ਕਰਨ ਦਾ ਬਾਹਰ ਦੇ?
ਏਜੰਸੀ ਦੇ ਕੰਮ ਦਾ ਹਾਂ ਜੀ ਫਰਕ ਤਾਂ ਹੈਗਾ ਹੀ ਕੰਮ ਦਾ। ਵਧੀਆ ਕੰਮ, ਹਾਂ ਓਰੀਜਨਲ ਰੰਗ ਹੁੰਦਾ ਜੀ ਆਪਣੇ ਕੋਲ ਵਧੀਆ ਏਜੰਸੀ, ਸੀਲਿੰਗ ਸੂਲਿੰਗ ਲਾ ਕੇ ਜੀ ਅਸੀਂ ਉਵੇਂ ਜੋੜ ਜਾੜ ਆਹ ਦੇਖੋ ਜੀ, ਸਾਰੇ ਆਪਾਂ ਉਵੇਂ ਕਰ ਦਿੰਦੇ ਜੀ, ਜਿਵੇਂ ਓਰੀਜਨਲ ਗੱਡੀ ਆਉਂਦੀ ਹੈ ਜੀ।
ਚੀਜ਼ ਰਹਿਣ। ਹਾਂ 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 ਹਾਂ।
ਬਾਹਰ ਵਾਲੇ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਦਬੜੂ ਘੁਬੜੂ ਜਿਹਾ ਕਰ ਦਿੰਦੇ ਨੇ ਜੀ।
ਬਿਲਕੁਲ ਬਿਲਕੁਲ। ਅਤੇ ਸਮਾਨ ਵੀ ਜੀ ਓਰੀਜਨਲ ਮਿਲਦਾ ਫਿਰ?
ਹਾਂ ਹਾਂ ਜੀ, ਸਮਾਨ ਐਨ ਓਰੀਜਨਲ ਮਿਲਦਾ ਜੀ, ਕੰਪਨੀ ਵੱਲੋਂ ਜੈਨੂਅਨ ਸਮਾਨ ਆਉਂਦਾ ਜੀ।
ਠੀਕ ਆ।
ਉਹਨਾਂ ਦੇ ਪਾਰਟ 'ਤੇ ਇਕੱਲਾ ਇਕੱਲਾ ਖੁੱਲ੍ਹ ਕੇ ਹੁਣ ਜੀ ਅੰਦਰ ਰੱਖ ਕੇ ਇਹਨੂੰ ਅੰਦਰੋਂ ਪੇਂਟ ਮਾਰਾਂਗੇ, ਸੀਲ ਸੂਲ ਲਾ ਕੇ ਸਾਰੀ ਪੇਂਟ ਮਾਰ ਕੇ ਫਿਰ ਫਿਟਿੰਗ ਕਰ ਦੇਣੀ ਜੀ, ਫਿਰ ਇਹ ਗੱਡੀ ਰੈਡੀ ਹੈ, ਇਹਦਾ ਇੰਜਣ ਧਰਨਾ ਜੀ।
ਠੀਕ ਆ। ਠੀਕ ਆ ਜੀ।
ਹਾਂ, ਉਹ ਮਕੈਨਿਕ ਧਰ ਦੂਗਾ ਜੀ।
ਠੀਕ ਆ ਜੀ। ਆਹ ਦੇਖੋ ਜੀ, ਗੱਡੀ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ।
ਆਹ ਵੀ ਇਹਦਾ ਬੰਪਰ ਆਪਾਂ ਨਵਾਂ ਪਾਇਆ ਜੀ, ਆਹ ਇਹਨੂੰ ਖੋਲ ਕੇ ਪੇਂਟ ਕਰਾਂਗੇ ਜੀ, ਇਹ ਕਾਲੇ ਰੰਗ ਦਾ ਆਉਂਦਾ ਹੁੰਦਾ ਨਵਾਂ ਜੀ, ਇਹਨੂੰ ਨਾਲ ਦਾ ਪੇਂਟ ਮਾਰਾਂਗੇ ਇਹਦੇ ਬਣਾ ਕੇ ਜੀ।
ਠੀਕ ਆ।
ਅੰਦਰ ਮਸ਼ੀਨ ਲੱਗੀ ਹੋਈ ਹੈ ਸਾਡੇ ਜੀ, ਉੱਥੇ ਬਣਾਉਂਦੇ ਆ ਪੇਂਟ ਆਪਾਂ।
ਠੀਕ ਠੀਕ ਠੀਕ, ਉਹ ਠੀਕ ਆ। ਆਹ ਦੇਖੋ ਜੀ ਗੱਡੀ।
ਪੀ ਪੀ ਜੀ ਦਾ ਪੇਂਟ ਆਉਂਦਾ ਜੀ ਆਪਣੇ,
ਕਿਹੜਾ ਪੇਂਟ ਆਉਂਦਾ?
ਪੀ ਪੀ ਜੀ ਦਾ ਪੇਂਟ ਆਉਂਦਾ ਜੀ ਆਪਣੇ, ਉਹ ਮਸ਼ੀਨ ਲੱਗੀ ਹੋਈ ਅੰਦਰ, ਉਹ ਦੇਖੋ ਟੂਕੇ ਆਟੋ ਵਾਲੀ।
ਠੀਕ ਆ। ਉਹ ਤਾਂ ਪਹਿਲਾਂ ਪਾਈ ਸੀ ਆਪਾਂ।
ਹਾਂਜੀ ਹਾਂਜੀ, ਬਸ
ਵਧੀਆ ਪੇਂਟ ਬਾਹਰ ਤਾਂ ਨਹੀਂ ਇਹ ਬਣਦੇ?
ਨਾ ਨਾ ਜੀ, ਬਾਹਰ ਨਹੀਂ ਬਣਦੇ ਹੈਗੇ, ਬਣਾ ਤਾਂ ਦਿੰਦੇ ਨੇ ਪਰ ਥੋੜ੍ਹਾ ਜਿਹਾ ਫਰਕ ਹੁੰਦਾ ਜੀ ਟੈਂਡਰਾਂ ਦਾ।
ਠੀਕ ਆ। ਠੀਕ ਆ। ਆਹ ਦੇਖੋ ਜੀ, ਖੋਲ੍ਹਿਆ ਪਿਆ ਸਮਾਨ ਗੱਡੀ ਦਾ, ਦੇਖੋ ਧਿਆਨ ਨਾਲ ਦੇਖੋ।
ਪੂਰੇ ਓਰੀਜਨਲ ਟੈਂਡਰ ਆਉਂਦੇ ਨੇ ਜੀ।
ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋ ਜੀ, ਤਾਂ ਜੋ ਹੋਰ ਵਧੀਆ ਵਧੀਆ ਬਲੌਗ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਈਏ। ਮਿਲਦੇ ਹਾਂ ਜੀ ਅਗਲੇ ਬਲੌਗ 'ਚ।